ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਜਣੇ ਤੰਦਰੁਸਤ ਹੋ, ਠੀਕ ਠਾਕ ਹੋ ਤੇ ਆਪਣਾ ਬਹੁਤ ਸਾਰਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫਿਰ ਤੋਂ ਅੱਜ ਨਵੀਂ ਵੀਡੀਓ ਦੇ ਵਿੱਚ। ਤੇ ਘਰ ਦੇ ਕੰਮ ਕਰਕੇ ਜੀ ਆਪਾਂ ਰੈਡੀ ਹੋ ਗਏ ਹਾਂ ਸਕੂਲ ਜਾਣ ਲਈ। ਮੈਂ ਅੱਛਾ ਸਕੂਲ ਜਾ ਰਹੀ ਹਾਂ, ਜੈਸਮੀਨ ਦੇ ਤੇ ਨਵਦੀਪ ਦੇ ਸਕੂਲ ਜਾਣਾ ਹੈ, ਜਿੱਥੇ ਘੰਟਾ ਡੇਢ ਘੰਟੇ ਦਾ ਆਪਾਂ ਨੂੰ ਕੰਮ ਹੈਗਾ ਦੋਨਾਂ ਸਕੂਲਾਂ ਦੇ ਵਿੱਚ। ਤੇ ਆਪਾਂ ਜੀ ਅੱਛਾ ਦੁਪਹਿਰ ਦਾ ਗਿਆਰਾਂ ਵੱਜ ਗਏ, ਘਰੋਂ ਨਿਕਲਦਿਆਂ ਨਿਕਲਦਿਆਂ ਕਾਫੀ ਲੇਟ ਹੋ ਗਿਆ। ਸੋਚਿਆ ਸੀ ਸਵੇਰੇ ਥੋੜ੍ਹਾ ਜਿਹਾ ਜਲਦੀ ਜਾਵਾਂਗੇ। ਤੇ ਗੇਟ ਇਸ ਲਈ ਲਗਾਤਾ ਕਿਉਂਕਿ ਮੰਮੀ ਵੀ ਹੈ ਨਹੀਂ ਸੀਗੇ ਘਰੇ। ਤੇ ਇਹ ਕੁਛ ਪਲਾਂਟ ਹੈ ਜਿਹੜੇ ਮੈਂ ਲੈ ਕੇ ਆਈ ਸੀ ਕਿਸੇ ਦੇ ਘਰੋਂ, ਤੇ ਅੰਦਰ ਇਸ ਤਰ੍ਹਾਂ ਮੈਂ ਦੋ ਗਮਲਿਆਂ ਦੇ ਵਿੱਚ ਲਗਾ ਤੇ ਇਹ ਬਹੁਤ ਵਧੀਆ ਹਰੇ ਭਰੇ ਹੋ ਖੜ੍ਹੇ ਹੈਗੇ, ਇਹਨਾਂ ਦੇ ਵਿੱਚੋਂ ਕੋਈ ਵੀ ਪੌਦਾ ਖਰਾਬ ਨਹੀਂ ਹੋਇਆ। ਤੇ ਕੁਛ ਬਾਹਰ ਲਾਏ ਮੈਂ, ਉਹ ਥੋੜ੍ਹੇ ਜਿਹੇ ਧੁੱਪ ਦੇ ਨਾਲ ਕੁਮਲਾ ਜਾਂਦੇ ਆ। ਤੇ ਬੱਚਿਆਂ ਦੇ ਸਕੂਲ ਦੇ ਵਿੱਚ ਫੀਸ ਭਰਨੀ ਹੈ, ਇੱਕ ਬੈਂਕ ਦੇ ਵਿੱਚ ਕੰਮ ਹੈ, ਬੈਂਕ ਵੀ ਸਾਨੂੰ ਉੱਥੇ ਰਾਹ ਦੇ ਵਿੱਚ ਪੈ ਜਾਣਾ ਹੈਗਾ। ਜੈਸਮੀਨ ਅੱਜ ਘਰੇ ਸੀ, ਸੋਚਿਆ ਜੈਸਮੀਨ ਦੇ ਬੈਂਕ ਦੇ ਵਿੱਚ ਇੱਕ ਅੱਧਾ ਡਾਕੂਮੈਂਟ ਸੀਗਾ ਜਿਹੜਾ ਰਹਿੰਦਾ ਸੀ ਲਾਉਣਾ ਹੈਗਾ, ਤੇ ਉਹ ਲਾ ਕੇ ਆਉਣਾ ਹੈਗਾ। ਤੇ ਇੱਥੇ ਜੈਸਮੀਨ ਮੇਰੇ ਨਾਲ ਜਾ ਰਹੀ ਹੈ। ਨਵਦੀਪ ਸਕੂਲ ਗਿਆ ਹੋਇਆ ਸੀ। ਅੱਛਾ ਜੀ, ਇਹ ਨਵਦੀਪ ਦਾ ਸਕੂਲ ਹੈ ਤੇ ਕਈ ਕਹਿ ਦਿੰਦੇ ਆ ਕਿ ਸੇਫਟੀ ਪਰਪਸ ਤੋਂ ਤੁਸੀਂ ਨਾਮ ਵਗੈਰਾ ਨਾ ਦਿਖਾਇਆ ਕਰੋ, ਸੋ ਇਹੋ ਜਿਹੀ ਕੋਈ ਦਿੱਕਤ ਨਹੀਂ ਹੈ। ਜੋ ਜਾਣਦੇ ਆ ਉਹਨਾਂ ਨੂੰ ਸਭ ਪਤਾ ਜੀ, ਜਿਨ੍ਹਾਂ ਤੋਂ ਆਪਾਂ ਲੁਕਾਉਂਦੇ ਹਾਂ ਉਹਨਾਂ ਨੂੰ ਸਭ ਪਤਾ ਹੈਗਾ, ਨਾਮ ਜਗ੍ਹਾ ਸਭ ਪਤਾ ਹੁੰਦੀ ਹੈ। ਬਾਕੀ ਸਕੂਲ ਦੀ ਸਿਕਿਉਰਿਟੀ ਬਹੁਤ ਟਾਈਟ ਹੈ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ। ਅਤੇ ਬਾਕੀ ਜਦੋਂ ਕੋਈ ਪ੍ਰੋਬਲਮਸ ਹੁੰਦੀਆਂ ਸਿਕਿਉਰਿਟੀਆਂ ਵਗੈਰਾ ਕੁਛ ਨਹੀਂ ਕਰਦੀਆਂ। ਅਤੇ ਲਓ ਜੀ, ਉਸ ਤੋਂ ਬਾਅਦ ਇਹ ਮਠਿਆਈ, ਮੰਮੀ ਜਿਹੜਾ ਕੰਮ ਗਏ ਸੀਗੇ ਬਠਿੰਡੇ ਮਠਿਆਈ ਲੈਣ ਲਈ, ਉਹ ਕੰਮ ਹੋ ਗਿਆ। ਇਹ ਡੱਬੇ ਸੀਗੇ, ਕੁਛ ਰਿਸ਼ਤੇਦਾਰ ਰਹਿ ਗਏ ਸੀਗੇ ਵਿਆਹ ਦੇ ਵਿੱਚ ਮਠਿਆਈ ਵੱਲੋਂ, ਜਿਵੇਂ ਕਿ ਮੰਮੀ ਦੇ ਭੂਆ ਦੀਆਂ ਕੁੜੀਆਂ ਰਹਿ ਗਈਆਂ ਸੀ, ਮੰਮੀ ਦੇ ਭੂਆ ਜੀ ਦੀਆਂ ਬੇਟੀਆਂ ਅਤੇ ਮੰਮੀ ਦੇ ਭੂਆ ਜੀ ਦੇ ਬੇਟੇ ਦੀ ਇਹ ਮਠਿਆਈ ਹੈ ਜਿਹੜੀ ਇਹ ਰਹਿ ਗਈ ਸੀਗੀ। ਭਾਜੀ ਬਾਨੀ ਦਿੱਤੀ ਹੋਈ ਹੈ, ਭਾਜੀ ਮਾਰਨਿੰਗ ਫੜਾਉਣਗੇ। ਅਤੇ ਮੰਮੀ ਇਹ ਡੱਬੇ ਆ ਮਿਠਾਈ ਦੇ ਜਿਹੜੇ ਇਹ ਤਿਆਰ ਕਰਵਾ ਕੇ ਘਰੇ ਲੈ ਆਏ ਆ। ਅਤੇ ਆਪਾਂ ਜੀ ਇਹਨਾਂ ਨੂੰ ਕੱਢ ਕੇ ਫਰਿੱਜ ਦੇ ਵਿੱਚ ਲਗਾ ਦਿਆਂਗੇ ਕਿਉਂਕਿ ਖਰਾਬ ਨਾ ਹੋ ਜਾਣ। ਮਾਰਨਿੰਗ ਤੱਕ ਗਰਮੀ ਹੋ ਗਈ ਹੈ, ਹੁਣ ਮਾਰਨਿੰਗ ਤੱਕ ਜਾਣੀ ਹੈ ਵਾਪਸ। ਅਤੇ ਅੱਛਾ ਜੀ, ਇਹ ਇੱਕ ਡੱਬਾ ਹੈ ਜਿਹੜਾ ਇਹ ਪ੍ਰਸ਼ਾਦ ਦਾ ਲੱਡੂਆਂ ਵਾਲਾ ਘਰ ਵਾਸਤੇ ਲੈ ਕੇ ਆਂਦਾ, ਮੰਗਵਾਇਆ ਮੈਂ, ਕਿਉਂਕਿ ਮੈਂ ਇੱਥੇ ਬਾਬਾ ਜੀ ਦੀ ਜਗ੍ਹਾ ਹੈ ਸਾਡੇ, ਜਿਨ੍ਹਾਂ ਨੇ ਇਸ ਪਿੰਡ ਦੀ ਨੀਂਹ ਰੱਖੀ ਹੈ, ਉਹਨਾਂ ਦੀ ਮਿੱਟੀ ਨਿਕਲਦੀ ਹੈ ਅਤੇ ਇਹ ਡੱਬਾ ਆਪਾਂ ਉੱਥੇ ਚੜ੍ਹਾਉਣਾ। ਅਤੇ ਅੱਛਾ ਜੀ, ਅੱਜ ਅੱਠੇ ਦੀਆਂ ਕੜਾਹੀਆਂ ਹੋ ਰਹੀਆਂ, ਅੱਠ ਅੱਜ ਅਸ਼ਟਮੀ ਸੀਗੀ ਅਤੇ ਆਪਾਂ ਚੇਤ ਦੇ ਮਹੀਨੇ ਅੱਠੇ ਦੀਆਂ ਕੜਾਹੀਆਂ ਕਰਦੇ ਹੁੰਦੇ ਹਾਂ। ਬਹੁਤ ਟਾਈਮ ਤੋਂ ਨਾਨੀ ਵੀ ਕਰਦੇ ਸੀ, ਮੰਮੀ ਵੀ ਕਰਦੇ ਸੀ। ਅਤੇ ਆਪਾਂ ਬਣਾ ਰਹੇ ਹਾਂ ਜੀ ਇੱਥੇ ਕੜਾਹੀਆਂ। ਦੇਗ ਹੈ ਜਿਹੜੀ ਆਟੇ ਦੀ ਬਣਨੀ ਤਿਆਰ ਹੋ ਗਈ ਹੈ। ਅਤੇ ਇਹ ਜਿਹੜਾ ਡੱਬਾ ਹੈਗਾ ਇਹ ਆਪਾਂ ਬਾਬਾ ਜੀ ਦੇ, ਬਾਬਾ ਮਸਤ ਰਾਮ ਦੀ ਜਗ੍ਹਾ ਹੈ ਜਿੱਥੇ ਆਪਾਂ ਚੜ੍ਹਾ ਕੇ ਆਵਾਂਗੇ। ਇਹ ਵੈਸੇ ਹੀ ਕੋਈ ਮੇਰੀ ਕੋਈ ਪਹਿਲਾਂ ਸੁੱਖਨਾ ਸੀਗੀ ਕਿ ਛੋਟੀ ਮੋਟੀ ਮੰਨ ਲਓ ਵੀ ਕੋਈ ਵੀ ਆਪਾਂ ਜਦੋਂ ਕੋਈ ਹੁੰਦੀ ਹੈ ਆਪਾਂ ਇੱਥੇ ਸੁੱਖ ਸੁੱਖ ਲਈ ਜਿਵੇਂ ਉਹ ਪੂਰੀ ਹੋ ਜਾਂਦੀ ਹੈ। ਅਤੇ ਮੈਨੂੰ ਜਿਹੜਾ ਦੋ ਤਿੰਨ ਮਹੀਨੇ ਹੋ ਗਏ ਆ ਮੈਂ ਉਹ ਡੱਬਾ ਚੜ੍ਹਾ ਨਹੀਂ ਸਕੀ, ਅਤੇ ਮੰਮੀ ਹੁਣ ਮਿਠਾਈ ਲੈਂਦੇ ਸੀ, ਮੰਮੀ ਦੇ ਯਾਦ ਆ ਗਿਆ ਅਤੇ ਫਿਰ ਮੰਮੀ ਨੇ ਇਹ ਵਾਲਾ ਡੱਬਾ ਵੀ ਜਿਹੜਾ ਲੈ ਲਿਆ। ਅਤੇ ਇਹ ਦੂਜੇ ਡੱਬੇ ਆਪਾਂ ਚੱਕ ਕੇ ਫਰਿੱਜ 'ਚ ਲਾਵਾਂਗੇ ਹੁਣ। ਅਤੇ ਅੱਛਾ, ਨਾਲ ਦੀ ਨਾਲ ਮਾਸੀ ਨੇ ਇੱਕ ਇਹ ਮਿਠਾਈ ਦਾ ਡੱਬਾ ਅਤੇ ਇੱਕ ਸੂਟ ਖੇਸ ਅਤੇ ਕੁਛ ਪੈਸੇ ਇਹ ਭੇਜੇ ਆ ਜੀ। ਇੱਥੇ ਸਾਡੇ ਨਾ ਕਾਫੀ ਪੁਰਾਣੇ ਕੰਮ ਵਾਲੇ ਸੀਗੇ, ਜੋ ਬਹੁਤ ਟਾਈਮ ਪਹਿਲਾਂ ਸਾਡੇ ਗੋਹਾ ਕੂੜਾ ਕਰਦੇ ਹੁੰਦੇ ਸੀਗੇ, ਘਰੇ ਲੱਗੇ ਸੀਗੇ ਅਤੇ ਗੋਹਾ ਕੂੜਾ ਉਹ ਪਹਿਲਾਂ ਕਰਦੇ ਹੁੰਦੇ ਸੀਗੇ, ਮਤਲਬ ਕਿ ਮੇਰੇ ਵਿਆਹ ਤੋਂ ਪਹਿਲਾਂ। ਅਤੇ ਉਹ ਵਾਹਵਾ ਪੁਰਾਣੇ ਸੀ, ਉਹਨਾਂ ਨੇ ਪੰਦਰਾਂ ਵੀਹ ਸਾਲ ਘਰੇ ਕੰਮ ਕੀਤਾ ਹੈਗਾ, ਮੇਰੇ ਵਿਆਹ ਤੋਂ ਬਾਅਦ ਵੀ ਕੀਤਾ ਹੋਣਾ ਇੱਥੇ ਕੰਮ ਮੇਰੀ ਨਾਨੀ ਨਾਲ। ਅਤੇ ਉਹਨਾਂ ਨੂੰ ਅਸੀਂ ਹਰ ਥਾਂ 'ਤੇ ਮਾੜਾ ਮੋਟਾ ਮੰਨਦੇ ਹੀ ਹੈਗੇ। ਅਤੇ ਮਾਸੀ ਜੀ ਨੇ ਸੂਟ ਡੱਬਾ ਸਾਰਾ ਇਹ ਉਹਨਾਂ ਲਈ ਭੇਜਿਆ ਸੀ। ਅੱਛਾ, ਇੱਕ ਮੰਮੀ ਇਹ ਗੁਲਾਬ ਜਾਮਣ ਦਾ ਡੱਬਾ ਲੈ ਕੇ ਆਈ ਸੀ, ਜਿਹੜੀਆਂ ਕਿ ਬਹੁਤ ਜ਼ਿਆਦਾ ਵਧੀਆ ਬਣਾਉਂਦੇ ਬੀਕਾਨੇਰ ਵਾਲੇ। ਜਦੋਂ ਆਉਂਦਾ ਡੱਬਾ ਅਤੇ ਪੰਦਰਾਂ ਮਿੰਟਾਂ ਬਾਅਦ ਇਹ ਖਾਲੀ ਹੋ ਜਾਂਦਾ, ਅਤੇ ਸਿਰਫ ਦੋ ਹੀ ਬਚੀਆਂ ਸੀਗੀਆਂ, ਬੱਚਿਆਂ ਨੇ ਚੱਟ ਕਰਤਾ ਇਹ। ਬਸ ਇੱਕ ਗੁਲਾਬ ਜਾਮਣ ਹੈ ਜੋ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ, ਬਾਕੀ ਸਾਰੀਆਂ ਮਠਿਆਈਆਂ ਜਿਹੜੀਆਂ ਉਹ ਘਰੇ ਇੱਦਾਂ ਹੀ ਰੁਲਦੀਆਂ ਫਿਰਦੀਆਂ ਰਹਿੰਦੀਆਂ। ਅਤੇ ਅੱਛਾ ਜੀ, ਇਹ ਸੂਟ ਸੀ ਜਿਹੜਾ ਅਤੇ ਖੇਸ, ਪੈਸੇ ਅਤੇ ਇੱਕ ਮਿਠਾਈ ਦਾ ਡੱਬਾ ਇਹ ਉਸ ਕੰਮ ਵਾਲੀ ਵਾਸਤੇ ਭੇਜਿਆ ਹੈਗਾ। ਜਿਵੇਂ ਜਿਵੇਂ ਯਾਦ ਆਉਂਦਾ ਉਸ ਤਰ੍ਹਾਂ ਹੀ ਕਿ ਕੋਈ ਜਿਹੜਾ ਗਰੀਬ ਬੰਦਾ ਉਹ ਅਸੀਸ ਦਿੰਦਾ, ਇੱਕ ਅੱਛੀ ਅਸੀਸ ਦਿੰਦਾ ਹੈਗਾ, ਅਤੇ ਉਹਨਾਂ ਨੂੰ ਮਾਸੀ ਜੀ ਨੇ ਡੱਬਾ ਅਤੇ ਸੂਟ ਭੇਜਿਆ। ਅਤੇ ਲਓ ਜੀ, ਦੇਗ ਹੈ ਜਿਹੜੀ ਉਹ ਆਪਣੀ ਬਣ ਗਈ ਹੈ, ਭੁੱਜ ਗਈ ਹੈ ਲਗਭਗ। ਅਤੇ ਆਪਾਂ ਹੁਣ ਇਹਦੇ ਵਿੱਚ ਵੈਸੇ ਮੈਂ ਚਾਸ਼ਨੀ ਬਣਾ ਕੇ ਪਾਉਂਦੀ ਹੁੰਦੀ ਹਾਂ, ਖੰਡ ਅਤੇ ਗਰਮ ਦਾ ਘੋਲ ਬਣਾ ਕੇ ਦੇਗ ਦੇ ਵਿੱਚ, ਪਰ ਅੱਜ ਇੱਧਰ ਉੱਧਰ ਕੰਮ 'ਚ ਤੁਰੀ ਫਿਰਦੀ ਸਾਂ। ਇਹ ਜੈਸਮੀਨ ਬਣਾ ਰਹੀ ਸੀ ਦੇਗ, ਮਤਲਬ ਜੈਸਮੀਨ ਨੂੰ ਮੈਂ ਫਰਾਈ ਕਰਨ 'ਤੇ ਆਟਾ ਰੱਖਿਆ ਹੋਇਆ ਸੀਗਾ, ਕੋਲੇ ਖਿਲਾਰਿਆ ਸੀ। ਅਤੇ ਆਪਾਂ ਹੁਣ ਸਿੱਧੀ ਖੰਡ ਪਾ ਕੇ ਇਸ ਤਰ੍ਹਾਂ ਪਾਣੀ ਪਾ ਕੇ ਦੇਗ ਬਣਾਵਾਂਗੇ। ਦੇਗ ਵਧੀਆ ਬਣੀ ਹੈ। ਸੋ ਜੈਸਮੀਨ ਨੇ ਇਹਦੇ ਵਿੱਚ ਕਾਫੀ ਹੈਲਪ ਕੀਤੀ ਦੇਗ ਬਣਾਉਣ 'ਚ। ਅਤੇ ਅੱਛਾ ਜੀ, ਜਿਹੜੇ ਆਪਾਂ ਚੇਤ ਦੇ ਮਹੀਨੇ ਕੜਾਹੀਆਂ ਕਰਦੇ ਹੀ ਹੁੰਦੇ ਹੈਗੇ, ਇਸ ਵਾਰ ਥੋੜ੍ਹਾ ਜਿਹਾ ਬੱਚਿਆਂ ਨੂੰ ਟਾਈਫਾਇਡ ਵਗੈਰਾ ਵੀ ਜਿਵੇਂ ਹੋਇਆ ਸੀਗਾ ਪਿਛਲੇ ਸਾਲ, ਅਤੇ ਅਸੀਂ ਉਦੋਂ ਵੀ ਇਹ ਮਾਤਾ ਜੀ ਦੀਆਂ ਜਿਹੜੀਆਂ ਕੜਾਹੀਆਂ ਸੀਗੀਆਂ ਕੀਤੀਆਂ। ਵੈਸੇ ਅਸੀਂ ਹਰ ਸਾਲ ਹੀ ਕਰਦੇ ਹੁੰਦੇ ਹਾਂ। ਅਤੇ ਪਿੰਡ ਦੇ ਵਿੱਚ ਇੱਥੇ ਮੰਦਰ ਵੀ ਬਣਿਆ ਹੋਇਆ ਜੀ। ਵੈਸੇ ਤਾਂ ਪਹਿਲਾਂ ਲੋਕ ਹੁੰਦੇ ਸੀ ਜਿਹੜੇ ਉਹ ਆਪਣੇ ਘਰੇ ਹੀ ਮੱਥਾ ਟੇਕ ਲੈਂਦੇ ਹੁੰਦੇ ਸੀਗੇ ਇਸ ਤਰ੍ਹਾਂ ਆਟੇ ਦੀ ਦੇਗ ਬਣਾ ਕੇ। ਅਸੀਂ ਆਪਣੀ ਨਾਨੀ ਨੂੰ ਦੇਖਿਆ, ਉਹ ਆਟੇ ਦੀ ਦੇਗ ਬਣਾ ਕੇ ਅਤੇ ਘਰੇ ਹੀ ਸਭ ਮਤਲਬ ਮੱਥਾ ਵਗੈਰਾ ਟੇਕ ਕੇ ਇਸ ਤਰ੍ਹਾਂ ਭੋਗ ਲਵਾ ਦਿੰਦੇ ਸੀ। ਸੋ ਮੈਂ ਵੀ ਆਟੇ ਦੀ ਦੇਗ ਹੀ ਬਣਾਉਂਦੀ, ਸੋਰੀ ਆਟੇ ਦੀ ਦੇਗ, ਆਟੇ ਦੀ ਜੋਤ ਬਣਾ ਕੇ ਅਤੇ ਆਟੇ ਦੀ ਜੋਤ ਲਗਾ ਕੇ ਅਤੇ ਨਾਲ ਆਟੇ ਵਾਲੀ ਦੇਗ ਜਿਹੜੀ ਇਸ ਤਰ੍ਹਾਂ ਬਣਦੀ ਹੈ। ਅਤੇ ਲਓ ਜੀ, ਆਪਾਂ ਜਿਹੜੀ ਆਟੇ ਦੀ ਹੈ ਜੋਤ ਤਿਆਰ ਕਰ ਲਈ ਹੈ ਆਟਾ ਗੁੰਨ ਕੇ, ਅਤੇ ਇਹਦੇ ਵਿੱਚ ਕੁਛ ਘਿਓ ਪਾ ਲਿਆ ਆਪਾਂ, ਅਤੇ ਦੇਗ ਹੈ ਜਿਹੜੀ ਇਹ ਠੰਡੀ ਹੋ ਗਈ ਸੀ।
ਹਾਂਜੀ, ਦੇਗ ਠੰਡੀ ਹੋ ਗਈ ਹੈ ਅਤੇ ਆਪਾਂ ਸਾਰੇ ਜੋ ਵੀ ਹੁੰਦੇ ਆ ਸੱਤ ਨੌ ਜਿੰਨੇ ਵੀ ਹਿੱਸੇ ਕੱਢ ਕੇ ਮੱਥਾ ਟੇਕ ਦਿਆਂਗੇ। ਅਤੇ ਸਾਡੇ ਜੀ ਇੱਥੇ ਮਾਤਾ ਦਾ ਬਹੁਤ ਵੱਡਾ ਮੇਲਾ ਵੀ ਲੱਗਦਾ ਹੈਗਾ, ਜਿਵੇਂ ਕਿ ਬੁਰਜਾਂ ਦਾ ਮੇਲਾ ਕਿਹਾ ਜਾਂਦਾ ਜਿਹਨੂੰ, ਉਹ ਸਾਡੇ ਨੇੜੇ ਹੀ ਰਹਿ ਜਾਂਦਾ। ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਭਾਰਾ ਇਕੱਠ ਹੁੰਦਾ ਹੈਗਾ ਹਰ ਮੰਗਲਵਾਰ ਕੀ ਹੁਣ ਤਾਂ ਚੇਤ ਦੇ ਸਾ ਹਰ ਹਰ ਇੱਕ ਦਿਨ, ਮਤਲਬ ਚੇਤ ਦਾ ਸਾਰਾ ਮਹੀਨਾ ਮੇਲਾ ਲੱਗਦਾ, ਮਾਤਾ ਦੇ ਮੱਥਾ ਟੇਕਿਆ ਜਾਂਦਾ ਅਤੇ ਸੁੱਖਾਂ ਚੜ੍ਹਾਵੇ ਚੜ੍ਹਦੇ ਆ, ਜੋ ਵੀ ਹੁੰਦਾ ਅਗਲੇ ਦੀ ਮਨ ਮੁਤਾਬਕ ਥੰਮ੍ਹ ਸੁੱਖੇ ਜਾਂਦੇ ਆ, ਜਿਵੇਂ ਕਿ ਥੰਮ੍ਹ ਚੜ੍ਹਾਇਆ ਜਾਂਦਾ। ਅਤੇ ਆਪਾਂ ਜੀ ਮਾਤਾ ਮੰਮੀ ਮਾਈ ਸਰਖਾਨੇ ਮਾਤਾ ਜੀ ਦੇ ਮੱਥਾ ਟੇਕ ਆਏ ਸੀਗੇ। ਇਹ ਜਿਹੜਾ ਅੱਠੇ ਦਾ ਘਰ ਵਾਲਾ ਮੱਥਾ ਹੁੰਦਾ, ਇਹ ਇਸੇ ਤਰ੍ਹਾਂ ਟੇਕਦਾ। ਹਰ ਇੱਕ ਦਾ ਆਪਦਾ ਆਪਦਾ ਹਿਸਾਬ ਹੁੰਦਾ, ਅਸੀਂ ਬਸ ਇਸੇ ਤਰ੍ਹਾਂ ਹੀ ਮੱਥਾ ਟੇਕਿਆ ਦੇਖਦੇ ਆਂਗੇ ਕਿ ਇਸੇ ਤਰ੍ਹਾਂ ਟੇਕਦੇ ਆ ਪਿੰਡਾਂ ਦੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਮਿੱਟੀ ਕੱਢਣ ਜਾਣਾ ਹੈਗਾ, ਕਿਉਂਕਿ ਹਰ ਮੰਗਲਵਾਰ ਇੱਥੇ ਮਿੱਟੀ ਕੱਢਦੇ, ਕਿਉਂਕਿ ਬਾਬਾ ਜੀ ਜਿਹੜੇ ਇਸ ਪਿੰਡ ਦੇ ਜਿਨ੍ਹਾਂ ਨੇ ਮੋੜੀ ਗੱਡੀ ਸੀ, ਉਹਨਾਂ ਦੇ ਨਾਮ ਦੀ ਇੱਥੇ ਮਿੱਟੀ ਨਿਕਲਦੀ ਹੈ। ਸੋ ਇਹ ਕੋਈ ਅੰਧ ਵਿਸ਼ਵਾਸ ਜਾਂ ਕੁਛ ਉਹ ਨਹੀਂ ਹੈ, ਜਿਹੜਾ ਇਸ ਮਹਾ ਉਹ ਸੰਤ ਮਹਾਤਮਾ ਸੀਗੇ ਇਸ ਪਿੰਡ ਦੇ ਵਿੱਚ ਜਿਵੇਂ ਬੈਠ ਕੇ ਉਹਨਾਂ ਨੇ ਕਾਫੀ ਤਪੱਸਿਆ ਕੀਤੀ ਹੈ, ਨਾਮ ਜਪਿਆ, ਸਿਮਰਨ ਕੀਤਾ, ਅਤੇ ਸਾਰੇ ਉਹਨਾਂ ਦੀ ਰਿਸਪੈਕਟ ਦੇ ਵਿੱਚ, ਇੱਜ਼ਤ ਦੇ ਵਿੱਚ ਉਹਨਾਂ ਦੇ ਨਾਮ ਦੀ ਮਿੱਟੀ ਕੱਢਦੇ ਆ ਅਤੇ ਉਹਨਾਂ ਦਾ ਜੋ ਵੀ ਹੁੰਦਾ ਹੈਗਾ ਕੋਈ ਪ੍ਰਸ਼ਾਦ ਵਗੈਰਾ ਚੜ੍ਹਦਾ ਮੰਗਲਵਾਰ ਨੂੰ। ਅਤੇ ਲਓ ਜੀ, ਮੱਥਾ ਆਪਾਂ ਘਰੇ ਟੇਕ ਲਿਆ ਸੀਗਾ। ਬੱਚਿਆਂ ਨੂੰ ਦੇਗ ਸੀ ਜਿਹੜੀ ਵੰਡਤੀ, ਜੈਸਮੀਨ ਦੀ ਤਾਂ ਮਤਲਬ ਅਲਰਜੀ ਹੋਣ ਕਰਕੇ ਕਣਕ ਤੋਂ ਦੇਗ ਨਹੀਂ ਖਾ ਸਕੂਗੀ, ਉਸਨੂੰ ਫਿਰ ਮੈਂ ਸੋਚਿਆ ਸੀ ਥੋੜ੍ਹਾ ਲੱਡੂ ਦਾ ਪ੍ਰਸ਼ਾਦ ਦੇ ਦੂੰਗੀ ਉੱਥੇ ਮੱਥਾ ਟੇਕਣ ਤੋਂ ਬਾਅਦ ਜਾ ਕੇ। ਅੱਛਾ, ਮੰਮੀ ਚੈੱਕ ਕਰਵਾ ਰਹੀ ਸੀਗੀ ਕਿ ਡੱਬਾ ਚੈੱਕ ਕਰ ਲਓ, ਕਿਤੇ ਗਲਤੀ ਨਾਲ ਦੂਸਰਾ ਨਾ ਚਲਾ ਗਿਆ ਹੋਵੇ। ਅਤੇ ਲਓ ਜੀ, ਆਪਾਂ ਚੱਲੇ ਹਾਂ ਹੁਣ ਮਿੱਟੀ ਕੱਢਣ ਅਤੇ ਇਹ ਡੱਬਾ ਚੜ੍ਹਾਉਣ। ਦੇਗ ਹੈ ਮੈਂ ਜਿਹੜੀ ਲੈ ਲਈ ਹੈ ਨਾਲ, ਦੇਗ ਵੀ ਉੱਥੇ ਭੋਗ ਲਵਾਵਾਂਗੇ ਆਪਾਂ, ਪਹਿਲਾਂ ਕੱਢ ਲਿਆ ਸੀਗਾ। ਅਤੇ ਨਵਦੀਪ ਖੇਡ ਰਿਹਾ ਸੀਗਾ, ਨਵਦੀਪ ਨੂੰ ਚੇਂਜ ਕਰਨ ਦਾ ਵੀ ਟਾਈਮ ਨਹੀਂ ਮਿਲਿਆ। ਅੱਛਾ, ਜਦੋਂ ਵੀ ਇੱਥੋਂ ਦੀ ਲੰਘਦੇ ਆ ਬੱਚੇ ਪੌਦਿਆਂ ਨੂੰ ਜ਼ਰੂਰ ਦੇਖਦੇ ਆ ਕਿ ਜੋ ਕਿ ਰਾਤੋਂ ਰਾਤ ਨਹੀਂ ਵੱਡੇ ਹੋ ਜਾਣਗੇ। ਬੱਚਿਆਂ ਨੂੰ ਐਕਸਾਈਟਮੈਂਟ ਹੁੰਦੀ ਕਿ ਕਦੋਂ ਫਲਾਵਰ ਲੱਗਣਗੇ ਇਸ ਨੂੰ। ਅਤੇ ਲਓ ਜੀ, ਅਸੀਂ ਗੇਟ ਖੋਲ੍ਹਿਆ ਅਤੇ ਸਾਡਾ ਛੋਟੂ ਇੱਥੇ ਖੜ੍ਹਾ ਸੀਗਾ। ਇਹ ਸਾਰੇ ਮਤਲਬ ਇੱਥੇ ਗੇਟ ਦੇ ਆਲੇ ਦੁਆਲੇ ਹੀ ਰਹਿੰਦੇ ਆ ਜਿੰਨੇ ਵੀ ਕੁੱਤੇ ਆ, ਕਿਉਂਕਿ ਸਾਰਿਆਂ ਨੂੰ ਮੈਂ ਰੋਟੀ ਪਾਣੀ ਮੇਰਾ ਪਾਉਣਾ ਮਤਲਬ ਸਵੇਰੇ ਸ਼ਾਮ ਨੇਮ ਹੈ, ਅਤੇ ਇਹ ਸਾਰੇ ਇੱਥੇ ਫਿਰ ਵੇਟ ਕਰਦੇ ਰਹਿੰਦੇ ਆ ਕਿ ਕਦੋਂ ਗੇਟ ਖੁੱਲ੍ਹੂਗਾ ਅਤੇ ਕਦੋਂ ਸਾਨੂੰ ਖਾਣ ਨੂੰ ਮਿਲੂਗਾ।
ਇਸ ਤੇ ਮੰਗਣ ਦਾ ਤਰੀਕਾ ਹੈਗਾ, ਮਤਲਬ ਇਹ ਥੋੜ੍ਹਾ ਜਿਹਾ ਭੌਂਕ ਕੇ ਹੀ ਮੰਗਦਾ ਚੀਜ਼ ਨੂੰ, ਇਹ ਪਿਆਰ ਨਾਲ ਨਹੀਂ ਮੰਗਦਾ। ਅਤੇ ਲਓ ਜੀ, ਆਪਣੇ ਘਰ ਦੇ ਨੇੜੇ ਹੀ ਹੈ, ਬਹੁਤ ਜ਼ਿਆਦਾ ਦੂਰ ਨਹੀਂ ਹੈ। ਬਾਬੇ ਦੀ ਜਗ੍ਹਾ ਹੈ ਜੋ ਬਾਬਾ ਜੀ ਦੀ, ਇਹ ਨਾਲ ਹੀ ਆਪਣੇ ਘਰ ਦੇ ਬਿਲਕੁਲ ਦੋ ਘਰ ਛੱਡ ਕੇ ਹੀ ਹੈ। ਸੋ ਅਸੀਂ ਫਿਰ ਤਾਂ ਹੀ ਪੈਦਲ ਹੀ ਜਾ ਰਹੇ ਹਾਂ। ਅਤੇ ਅੱਛਾ ਜੀ, ਇੱਕ ਚੀਜ਼ ਮੈਂ ਹੋਰ ਦੇਖੀ ਹੈ ਕਿ ਮੈਂ ਇਹ ਵਾਲਾ ਸੂਟ ਪਾਉਣ ਤੋਂ ਬਾਅਦ ਨੋਟ ਕੀਤਾ ਕਿ ਅੱਜ ਤੋਂ ਬਾਅਦ ਅਸੀਂ ਪਲਾਜ਼ੋ ਬਣਾਉਣੇ ਬੰਦ ਕਰ ਰੱਖੇ ਆ। ਪਤਾ ਨਹੀਂ ਕਿਉਂ ਹੁਣ ਪਲਾਜ਼ੋਆਂ ਦਾ ਜਿਹੜਾ ਟਰੈਂਡ ਆ ਉਹ ਵੀ ਚਲਾ ਗਿਆ। ਟਾਈਟ ਪਲਾਜ਼ੋ, ਲੂਜ਼ ਪਲਾਜ਼ੋ ਵਧੀਆ ਨਹੀਂ ਲੱਗਦੇ ਹੁਣ, ਸਿਰਫ ਸਟ੍ਰੇਟ ਸਲਵਾਰਾਂ ਦਾ ਹੀ, ਟਿਊਲਿਪ ਸਲਵਾਰ, ਸਟ੍ਰੇਟ ਸਲਵਾਰ, ਇਹਨਾਂ ਦਾ ਫੈਸ਼ਨ ਟਰੈਂਡ ਦੇ ਵਿੱਚ ਹੈ ਹੁਣ ਥੋੜ੍ਹਾ ਜਿਹਾ। ਅਤੇ ਮੈਨੂੰ ਇਹ ਸੂਟ ਪਾਏ ਹੋਏ ਹੁਣ ਬੜੇ ਹੀ ਵੀਅਰਡ ਲੱਗਦੇ ਆ, ਬਟ ਜਦੋਂ ਆਪਾਂ ਕੋਈ ਕੱਪੜੇ ਬਣਾ ਲੈਂਦੇ ਹਾਂ ਤਾਂ ਉਹ ਮੇਰੀ ਆਦਤ ਨਹੀਂ ਹੈ ਕਿ ਉਹਨਾਂ ਨੂੰ ਸਿੱਟ ਦਈਏ, ਫਿਰ ਆਪਾਂ ਘਰੇ ਇਹਨਾਂ ਨੂੰ ਪਾ ਕੇ ਆਪਾਂ ਵਰਤੋਂ ਦੇ ਵਿੱਚ ਲਿਆਵਾਂਗੇ, ਹੰਢਾਵਾਂਗੇ। ਅਤੇ ਲਓ ਜੀ, ਆਪਾਂ ਜਗ੍ਹਾ 'ਤੇ ਪਹੁੰਚ ਗਏ ਹਾਂ। ਇੱਥੇ ਟੇਕਿਆ ਆਪਾਂ ਮੱਥਾ ਅਤੇ ਮੇਨ ਇੱਥੇ ਮਿੱਟੀ ਹੀ ਨਿਕਲਦੀ ਹੈ ਕਿ ਸਭ ਤੋਂ ਪਹਿਲਾਂ ਜਦੋਂ ਅਸੀਂ ਬਚਪਨ 'ਚ ਆਉਂਦੇ ਹੁੰਦੇ ਸੀ ਨਾ, ਬਹੁਤ ਛੋਟੀ ਏਜ ਦੇ ਵਿੱਚ ਵੀ ਮੈਮਰੀ ਯਾਦ ਹੈ ਮੈਨੂੰ ਕਿ ਇੱਕ ਸਾਈਡ 'ਤੇ ਟੋਭਾ ਬਣਿਆ ਹੋਇਆ ਸੀ ਜਿੱਥੇ ਗਿੱਲੀ ਮਿੱਟੀ ਨਿਕਲਦੀ ਸੀ। ਹੁਣ ਤਾਂ ਸੁੱਕੀ ਮਿੱਟੀ ਨਿਕਲਦੀ ਹੈ, ਪਹਿਲਾਂ ਸੁੱਕੀ ਵੀ ਕੱਢਦੇ ਹੁੰਦੇ ਸੀ ਅਤੇ ਫਿਰ ਉਸ ਤੋਂ ਬਾਅਦ ਟੋਭੇ ਦੇ ਵਿੱਚੋਂ ਗਿੱਲੀ ਮਿੱਟੀ ਕੱਢ ਕੇ ਆਉਂਦੇ ਹੁੰਦੇ ਸੀ। ਮਤਲਬ ਬਹੁਤ ਪੁਰਾਣੀ ਜਗ੍ਹਾ ਇਹ, ਬਹੁਤ ਪੁਰਾਣੀ ਹੈ। ਅਤੇ ਇੱਥੇ ਜੀ ਬਚਪਨ ਤੋਂ ਜਦੋਂ ਦੇ ਹੋਸ਼ ਸੰਭਾਲੇ ਹੈ, ਮੰਗਲਵਾਰ ਨੂੰ ਆਪਣੇ ਘਰਦਿਆਂ ਦੇ ਨਾਲ ਆਉਣਾ, ਆਪਣੀ ਮਾਮੀ ਨਾਲ ਆਉਣਾ ਜਾਂ ਨਾਨੀ ਨਾਲ ਆਉਣਾ, ਜਾਂ ਆਂਢ ਗੁਆਂਢ ਦੇ ਵੀ ਲੋਕ, ਉਦੋਂ ਚੰਗਾ ਟਾਈਮ ਸੀਗਾ, ਜਿਵੇਂ ਕੁੜੀਆਂ ਇਕੱਠੀਆਂ ਕਰਕੇ ਸਾਰੀਆਂ ਨੂੰ ਦੋਜ ਪਿਆਉਣ ਲੈ ਕੇ ਆਉਣਾ। ਅੱਛਾ, ਜਦੋਂ ਕੋਈ ਪਸ਼ੂ ਸੂਇਆ ਹੁੰਦਾ, ਉਹਦਾ ਜਦੋਂ ਦੁੱਧ ਵੇਚਣ ਤੋਂ ਪਹਿਲਾਂ ਇੱਥੇ ਇੱਕ ਵਾਰ ਪਿਆਇਆ ਜਾਂਦਾ ਹੈ, ਕੰਨਿਆਂ ਨੂੰ ਲਿਆ ਕੇ ਸਾਰੀਆਂ ਨੂੰ ਇੱਥੇ ਮੱਥਾ ਟਿਕਾਇਆ ਜਾਂਦਾ ਬਾਬਾ ਜੀ ਦੇ, ਅਤੇ ਫਿਰ ਦੁੱਧ ਵੇਚਿਆ ਜਾਂਦਾ। ਨਹੀਂ ਤਾਂ ਪਿੰਡ ਦੇ ਵਿੱਚ ਮਾਨਤਾ ਕਿ ਦੁੱਧ ਨਹੀਂ ਵੇਚਦੇ ਬਾਬਾ ਜੀ ਦੇ ਇੱਥੇ ਭੋਗ ਲਵਾਉਣ ਤੋਂ ਪਹਿਲਾਂ। ਅਤੇ ਲਓ ਜੀ, ਆਪਾਂ ਮੱਥਾ ਟੇਕ ਲਿਆ। ਸੋ ਇੱਥੇ ਕੋਈ ਹੈ ਨਹੀਂ ਸੀ ਸੇਵਾਦਾਰ, ਉਹ ਨਾਲ ਮਾਤਾ ਦਾ ਮੰਦਿਰ ਬਣਿਆ ਹੋਇਆ ਉੱਥੇ ਸੀ। ਸੋ ਸੇਵਾਦਾਰ ਹੁੰਦੇ ਤਾਂ ਬਾਬਾ ਜੀ ਦਾ ਇਹ ਗੇਟ ਖੋਲ੍ਹ ਕੇ ਚੰਗੀ ਤਰ੍ਹਾਂ ਭੋਗ ਲਵਾ ਦਿੰਦੇ, ਪਰ ਜੋ ਵੀ ਸੀ ਆਪਾਂ ਆਪਣੇ ਵੱਲੋਂ ਹੀ ਅਰਦਾਸ ਕੀਤੀ। ਅਤੇ ਬਸ ਆਪਾਂ ਜੀ ਹੁਣ ਮਾਤਾ ਦੇ ਮਿੱਟੀ ਕੱਢ ਕੇ ਫਿਰ ਮਾਤਾ ਦੇ ਮੰਦਿਰ 'ਚ ਮੱਥਾ ਟੇਕ ਕੇ ਫਿਰ ਵਾਪਸ ਜਾ ਰਹੇ ਹਾਂ ਘਰੇ। ਅੱਛਾ, ਇੱਥੇ ਵਿਸਾਖੀ ਦਾ ਵੀ ਵਧੀਆ ਮੇਲਾ ਲੱਗਦਾ ਜੀ, ਭਾਰਾ ਇਕੱਠ ਹੁੰਦਾ ਇੱਥੇ ਵਿਸਾਖੀ 'ਤੇ। ਵਿਸਾਖੀ ਦੋ ਤਿੰਨ ਦਿਨ ਪਹਿਲਾਂ ਸੀਗੀ, ਵਿਸਾਖੀ 'ਤੇ ਵੀ ਆਪਾਂ ਆਏ ਸੀ, ਪਰ ਉਸ ਦਿਨ ਕੋਈ ਵੀਡੀਓ ਵਗੈਰਾ ਨਹੀਂ ਬਣਾਈ। ਇਹ ਇਸ ਤਰ੍ਹਾਂ ਹਾਲ ਹੈ, ਜਦੋਂ ਇੱਥੇ ਕੋਈ ਭੰਡਾਰਾ ਜਾਂ ਲੰਗਰ ਹੁੰਦਾ ਤਾਂ ਇਹ ਹਾਲ ਹੈ। ਅਤੇ ਲਓ ਜੀ, ਮਿੱਟੀ ਹੈ ਜਿਹੜੀ ਉਹ ਇਸ ਤਰ੍ਹਾਂ ਜਿਵੇਂ ਜਿਵੇਂ ਕੱਢ ਕੱਢ ਕੇ ਚੜ੍ਹਾਈ ਹੋਈ ਹੈ ਮਿੱਟੀ ਪੱਟ ਕੇ। ਅਤੇ ਆਪਾਂ ਵੀ ਮਿੱਟੀ ਕੱਢਤੀ, ਨਵਦੀਪ ਰਹਿ ਗਿਆ ਸੀਗਾ ਅਤੇ ਨਵਦੀਪ ਨੇ ਵੀ ਕਿਹਾ ਕਿ ਉਹ ਮਿੱਟੀ ਕੱਢੂਗਾ। ਅੱਛਾ, ਮੈਂ ਇੱਥੋਂ ਹੱਥ ਧੋਣ ਲਈ ਪਾਣੀ ਗੇੜ ਰਹੀ ਸੀ, ਪਰ ਇਹਦੀ ਪਾਈਪ ਫਟੀ ਹੋਈ ਹੈ ਨਲਕੇ ਦੀ, ਸੋ ਪਾਣੀ ਇਹਦੇ ਨੀਚਿਓਂ ਦੀ ਆ ਰਿਹਾ ਸੀਗਾ।
ਮੰਮੀ ਨੇ ਵੀ ਮਿੱਟੀ ਕੱਢ ਲਈ ਸੀਗੀ ਅਤੇ ਉਸ ਤੋਂ ਬਾਅਦ ਨਵਦੀਪ ਰਹਿ ਗਿਆ ਸੀਗਾ, ਹੁਣ ਨਵਦੀਪ ਵੀ ਕੱਢ ਰਿਹਾ ਮਿੱਟੀ। ਅਤੇ ਮੌਸਮ ਬੜਾ ਹੀ ਖਰਾਬ ਹੋ ਰੱਖਿਆ ਜੀ, ਹਨੇਰੀਆਂ, ਇਸ ਤਰ੍ਹਾਂ ਦਾ ਮੌਸਮ ਹੈ। ਇੱਕ ਸਵੇਰ ਵੇਲੇ ਜੋ ਲਾਈਟ ਦਾ ਕੱਟ ਲੱਗ ਜਾਂਦਾ ਹੈਗਾ ਕਣਕਾਂ ਦੀ ਵਢਾਈ ਕਰ ਵਾਢੀ ਕਰਕੇ, ਇੱਥੇ ਆਪਾਂ ਨੂੰ ਮਤਲਬ ਪ੍ਰੋ ਪ੍ਰੋਬਲਮ ਪਰੇਸ਼ਾਨੀ ਬਹੁਤ ਆਉਂਦੀ ਹੈ। ਸਵੇਰੇ ਕੱਟ ਲੱਗਦਾ, ਸ਼ਾਮ ਨੂੰ ਸਾਢੇ ਪੰਜ ਤੋਂ ਬਾਅਦ ਲਾਈਟ ਆਉਂਦੀ ਹੈ। ਅਤੇ ਇਹ ਜੀ ਆਪਣਾ ਮਾਈਕ੍ਰੋਵੇਵ ਆਇਆ ਸੀ ਜਿਹੜਾ, ਇਹ ਉਸ ਦੀ ਕਲਿੱਪ ਹੈ ਜੋ ਅੱਗੇ ਐਡ ਕਰਤੀ ਹੈ ਮੈਂ। ਵੀਡੀਓ ਪਈ ਸੀ ਫੋਨ ਦੇ ਵਿੱਚ, ਸੋਚਿਆ ਚਲੋ ਇਹ ਤੁਹਾਡੇ ਨਾਲ ਸ਼ੇਅਰ ਕਰ ਦਈਏ, ਪਹਿਲਾਂ ਰਹਿ ਗਈ ਹੈਗੀ ਐਡਿਟ ਕਰਨ ਵੇਲੇ ਕੋਈ ਪਹਿਲਾਂ ਵਾਲੇ ਵਲੌਗ 'ਚੋਂ। ਅੱਛਾ, ਇਹ ਮਾਈਕ੍ਰੋਵੇਵ ਹੈ, ਇਹ ਜਦੋਂ ਮੈਨੂੰ ਛੱਡ ਕੇ ਗਏ ਸੀਗੇ, ਸਚਿਨ ਛੱਡ ਕੇ ਗਿਆ ਸੀ ਮੈਨੂੰ, ਇਹ ਉਸ ਦਿਨ ਦੀ ਵੀਡੀਓ ਉਸ ਤੋਂ ਅਗਲੇ ਦਿਨ ਜਾਂ ਉਸ ਦਿਨ ਸ਼ਾਮ ਨੂੰ ਮੈਂ ਬਣਾਈ ਹੋਣੀ ਹੈ, ਕਿਉਂਕਿ ਉਦੋਂ ਅਸੀਂ ਮਾਈਕ੍ਰੋਵੇਵ ਓਪਨ ਨਹੀਂ ਕੀਤਾ। ਸਾਰਾ ਕੰਮ ਧੰਦਾ ਕਰਕੇ, ਘਰ ਨੂੰ ਸੈਟਿੰਗ ਕਰਕੇ, ਫਿਰ ਉਸ ਤੋਂ ਬਾਅਦ ਮੈਂ ਇਹਨੂੰ ਅਨਬਾਕਸਿੰਗ ਕੀਤੀ ਹੈ ਮਾਈਕ੍ਰੋਵੇਵ ਦੀ। ਮਾਈਕ੍ਰੋਵੇਵ ਵੀ ਮਤਲਬ ਅੱਛਾ, ਮੈਨੂੰ ਕੋਈ ਮੇਰੇ ਯੂਜ਼ ਦੇ ਵਿੱਚ ਨਹੀਂ ਹੈਗਾ ਕੋਈ ਬਾਹਲਾ, ਬਸ ਠੀਕ ਹੈ, ਚਲੋ ਲੈ ਤਾ ਬਿਨਾਂ ਕਹੀ ਮਿਲ ਗਿਆ ਮੈਨੂੰ, ਪਰ ਮੈਨੂੰ ਇੰਨੀ ਕੋਈ ਇਸ ਦੀ ਨੀਡ ਨਹੀਂ ਹੈ ਕਿਉਂਕਿ ਇਹ ਮੇਰੇ ਕੋਈ ਜ਼ਿਆਦਾ ਕੰਮ ਦੀ ਚੀਜ਼ ਨਹੀਂ ਹੈ। ਠੰਡ ਦੇ ਵਿੱਚ ਥੋੜ੍ਹਾ ਜਿਹਾ ਹੁੰਦਾ ਹੈਗਾ ਕਿ ਆਪਾਂ ਸਨੈਕ ਵਗੈਰਾ ਜੇ ਬਾਹਰੋਂ ਲੈ ਕੇ ਆਉਂਦੇ ਹਾਂ ਤਾਂ ਸਨੈਕਸ ਨੂੰ ਦੁਬਾਰਾ ਗਰਮ ਕੀਤਾ ਜਾ ਸਕਦਾ ਆਇਲ ਦੇ ਵਿੱਚ ਫਰਾਈ ਕਰਨ ਦੀ ਬਜਾਏ। ਜੇ ਆਪਾਂ ਇਹਦੇ ਵਿੱਚ ਆਪਣਾ ਅਸੀਂ ਘਰ ਵਿੱਚ ਕੋਈ ਜ਼ਿਆਦਾ ਪੀਜ਼ਾ ਵੀ ਨਹੀਂ ਬਣਾਉਂਦੇ ਹਾਂ ਜਾਂ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਮਾਈਕ੍ਰੋਵੇਵ ਦੇ ਲਈ ਹੀ ਬਣੀਆਂ ਹੋਣ। ਅਤੇ ਲਓ ਜੀ, ਬੱਚਿਆਂ ਨੇ ਬੜੀ ਕਾਹਲ ਦੇ ਨਾਲ ਅਨਬਾਕਸਿੰਗ ਵੀ ਕਰਤੀ ਹੈ ਇਹਦੀ, ਅਨਰੈਪਿੰਗ ਵੀ ਕਰਤੀ ਹੈ। ਉੱਪਰ ਇਸ 'ਤੇ ਜਿੰਨੀ ਵੀ ਇਹ ਲੱਗੇ ਹੋਏ ਸੀ ਪੋਲੀਥੀਨ, ਇਹ ਸਾਰੇ ਹਟਾ ਤੇ ਬੱਚਿਆਂ ਨੇ। ਅਤੇ ਬੜਾ ਸੈਟਿਸਫਾਈਂਗ ਸੀਗਾ, ਬੱਚੇ ਇੱਕ ਦੂਸਰੇ ਤੋਂ ਜ਼ਿੱਦ ਜ਼ਿੱਦ ਕੇ ਉਤਾਰ ਰਹੇ ਸੀਗੇ ਦੋਨੋਂ। ਉਹ ਕਹਿੰਦਾ ਸੀ ਮੈਂ ਉਤਾਰਨਾ ਹੈ, ਦੂਸਰੇ ਕਹਿੰਦਾ ਸੀ ਮੈਂ ਉਤਾਰਨਾ, ਕਿਉਂਕਿ ਇਹ ਬੜਾ ਸੈਟਿਸਫਾਈਂਗ ਹੁੰਦਾ ਕੰਮ। ਅਤੇ ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਦੇਖਿਆ ਖੋਲ੍ਹ ਕੇ, ਇਹ ਕੁਛ ਇਹਦੀਆਂ ਗਾਈਡਲਾਈਨਸ ਦਿੱਤੀਆਂ ਹੋਈਆਂ ਅਤੇ ਇਹਨੂੰ ਕਿਵੇਂ ਯੂਜ਼ ਕਰਨਾ, ਕੀ ਨਹੀਂ ਯੂਜ਼ ਕਰਨਾ ਇਸ ਦੇ ਵਿੱਚ। ਉਸ ਤੋਂ ਬਾਅਦ ਇੱਕ ਇਹ ਮੇਰੇ ਖਿਆਲ ਡੋਸਾ ਤਵਾ ਵਗੈਰਾ, ਡੋਸਾ ਨਹੀਂ, ਇਹ ਗ੍ਰਿਲ ਕਰਨ ਵਾਲੀਆਂ, ਇਹ ਗ੍ਰਿਲ ਸੀਗੀਆਂ। ਇੱਕ ਪਲੇਟ ਹੈ, ਪਤਾ ਨਹੀਂ ਉਹ ਕਿਸ ਚੀਜ਼ ਲਈ ਹੈ, ਮੈਂ ਪ੍ਰੋਪਰ ਦੇਖੀ ਨਹੀਂ ਜੋ ਪੋਲੀਥੀਨ ਦੇ ਵਿੱਚ ਹੈ। ਇਹ ਇੱਕ ਬਾਉਲ ਦਿੱਤਾ ਹੋਇਆ ਯੂਜ਼ ਕਰਨ ਲਈ। ਅੱਛਾ, ਇਹ ਇਸ ਦੀ ਪਲੇਟ ਰੱਖਤੀ ਸਰ ਸਰਫੇਸ ਵਾਲੀ। ਤੇ ਲਓ ਜੀ, ਇਹ ਹੈਗਾ ਬਸ ਇਹ ਵੀ ਕੋਈ ਪਲੇਟ ਵਗੈਰਾ, ਇਹ ਕੁਕਿੰਗ ਦੇ ਵਿੱਚ ਜੋ ਮੈਂ ਜਿਵੇਂ ਟਿੱਕਾ ਵਗੈਰਾ ਲਈਏ, ਸਲਾਈਆਂ ਵਗੈਰਾ ਦਿੱਤੀਆਂ ਹੋਈਆਂ ਹਨ। ਪ੍ਰੋਪਰ ਇਹਦਾ ਕੀ ਯੂਜ਼ ਹੁੰਦਾ ਹਾਲੇ ਮੈਨੂੰ ਵੀ ਨਹੀਂ ਇੰਨਾ ਧਿਆਨ ਦੇ ਵਿੱਚ, ਕਿਉਂਕਿ ਅਸੀਂ ਇਹ ਚੀਜ਼ਾਂ ਬਹੁਤ ਜ਼ਿਆਦਾ ਯੂਜ਼ ਵਿੱਚ ਕਦੇ ਲਈਆਂ ਹੀ ਨਹੀਂ ਹੈ। ਮੈਂ ਜਦੋਂ ਮਾਸੀ ਕੋਲੇ ਵੀ ਜਾਂਦੀ ਤਾਂ ਅਸੀਂ ਮਾਈਕ੍ਰੋਵੇਵ ਮਤਲਬ ਊਟ ਪਟਾਂਗ ਚੀਜ਼ ਲਈ ਨਹੀਂ ਵਰਤਦੇ ਹਾਂ। ਜੋ ਨੋਰਮਲ ਪਾਪੜ ਬਣਾ ਲਏ, ਜਿਵੇਂ ਪੋਪਕੋਰਨ ਅਤੇ ਕੁਛ ਹੋਰ ਬੇਸਿਕ ਜਿਹੇ ਕੰਮ ਜਿਹੜੇ ਸਬਜ਼ੀ ਗਰਮ ਕਰਨੀ ਜਾਂ ਸਮੋਸੇ ਗਰਮ ਕਰਨੇ, ਬਸ ਇਹਨਾਂ ਚੀਜ਼ਾਂ ਲਈ ਵਰਤਦੇ ਹਾਂ। ਇਹਦਾ ਕੋਈ ਬਹੁਤਾ ਜ਼ਿਆਦਾ ਯੂਜ਼ ਹੈ ਨਹੀਂ ਗਾ। ਸੋ ਮੈਨੂੰ ਲੱਗਦਾ ਕਿ ਸੋਲਾਂ ਸਤਾਰਾਂ ਹਜ਼ਾਰ ਰੁਪਈਆ ਲਾਉਣਾ, ਸੋਲਾਂ ਹਜ਼ਾਰ ਰੁਪਈਆ ਜਾਂ ਸਾਢੇ ਸੋਲਾਂ ਹਜ਼ਾਰ, ਸੋ ਵੇਸਟ ਆਫ ਮਨੀ ਹੀ ਹੈ ਇਹ, ਮੈਨੂੰ ਲੱਗਦਾ ਨਹੀਂ ਗਾ।
ਕਿ ਕੰਮ ਦੀ ਕੋਈ ਚੀਜ਼ ਹੈ। ਅੱਛਾ ਜੀ, ਇੱਥੇ ਇੱਕ ਸਾਡੇ ਨਾਲ ਪੋਪਟ ਹੋ ਗਿਆ ਕਿ ਇਹ ਪਾਵਰ ਪਲੱਗ 'ਤੇ ਲੱਗਦਾ ਅਤੇ ਆਪਣੇ ਕੋਲੇ ਪਾਵਰ ਪਲੱਗ ਹੈ ਨਹੀਂ, ਸੋ ਪਾਵਰ ਪਲੱਗ ਹੁਣ ਆਪਾਂ ਨੂੰ ਅਲੱਗ ਤੋਂ ਕਰਵਾਉਣਾ ਪਊਗਾ। ਉਸ ਤੋਂ ਬਾਅਦ ਅਗਲੇ ਦਿਨ ਆਪਾਂ ਬਾਜ਼ਾਰ ਗਏ, ਬਾਜ਼ਾਰੋਂ ਲੈ ਕੇ ਆਏ ਕੁਛ ਮਾਈਕ੍ਰੋਵੇਵ ਦੇ ਬਾਉਲਸ, ਇਹ ਵਾਲੇ ਜਿਹੜੇ ਮਾਈਕ੍ਰੋਵੇਵ ਦੇ ਹੀ ਯੂਜ਼ 'ਚ ਆਉਂਦੇ ਆ ਮੇਨ, ਅਤੇ ਇਹ ਲੈ ਕੇ ਆਂਦੇ ਆ ਕਿਉਂਕਿ ਇਹ ਸਬਜ਼ੀ ਵਗੈਰਾ ਜਾਂ ਥੋੜ੍ਹੀ ਕੁਆਂਟਿਟੀ ਦੇ ਵਿੱਚ ਕੋਈ ਚੀਜ਼ ਗਰਮ ਕਰਨੀ ਹੈ। ਅਤੇ ਉੱਥੇ ਜਦੋਂ ਮੈਂ ਬਾਊਲ ਲੈਣ ਗਈ ਤਾਂ ਮੈਨੂੰ ਇਹ ਵਾਲੇ ਚੀਜ਼ ਗਲਾਸ ਅਤੇ ਜੱਗ, ਇਹ ਸੈੱਟ ਬਹੁਤ ਵਧੀਆ ਲੱਗਿਆ। ਸੋ ਸੋਚਿਆ ਕਿ ਚਲੋ ਆਪਾਂ ਇਹ ਵਾਲਾ ਸੈੱਟ ਵੀ ਲੈ ਲਈਏ, ਕਿਉਂਕਿ ਮੇਰੇ ਕੋਲ ਜਿਹੜਾ ਪਹਿਲਾਂ ਮੈਂ ਇੱਕ ਜੱਗ ਸੈੱਟ ਲੈ ਕੇ ਆਈ ਸੀਗੀ ਅਤੇ ਉਹ ਮੇਰੇ ਤੋਂ ਟੁੱਟ ਗਿਆ ਗਲਤੀ ਦੇ ਨਾਲ, ਉਹਦਾ ਹੈਂਡਲ ਦੇ ਕੋਲੋਂ ਇੱਕ ਮਤਲਬ ਪੀਸ ਨਿਕਲ ਗਿਆ ਅਤੇ ਉਹ ਐਜ਼ it ਪਿਆ ਉੱਦਾਂ ਹੀ ਹੈ। ਅਤੇ ਸੋ ਜੱਗ ਦੀ ਵੀ ਕਦੇ ਲੋੜ ਪੈ ਜਾਂਦੀ ਹੈ, ਵੈਸੇ ਤਾਂ ਘੱਟ ਹੀ ਵਰਤੇ ਜਾਂਦੇ ਅੱਜ ਕੱਲ੍ਹ ਜੱਗ ਵਗੈਰਾ ਨਹੀਂ ਯੂਜ਼ ਕਰਦਾ ਕੋਈ ਬਾਹਲੇ, ਪਰ ਫਿਰ ਵੀ ਮੈਨੂੰ ਵਧੀਆ ਲੱਗਿਆ, ਘਰੇ ਚੀਜ਼ ਹੋਣੀ ਚਾਹੀਦੀ ਹੈ, ਸੋ ਮੈਂ ਲੈ ਆਂਦੀ। ਅਤੇ ਅੱਛਾ ਜੀ, ਇਹ ਦੋ ਗਲਾਸ ਪਵਾਏ ਆ ਮੈਂ।